ਠੀਕ ਹੈ।
ਸਿੱਧਾ ਤੁਰ, ਸਿੱਧਾ ਕਿੱਥੋਂ ਤੁਰੇ ਜਦੋਂ ਟੁੱਟ ਟੁੱਟ ਕੇ ਹਾਂ ਬਣਾ ਕੇ। ਕੀ ਨਾਮ ਬਾਬੂ ਜੀ ਤੁਹਾਡਾ?
ਮੇਰਾ ਨਾਮ ਹਨੀ ਕੁਮਾਰ ਹੈ ਜੀ, ਪ੍ਰਧਾਨ ਸਬਜ਼ੀ ਮੰਡੀ ਯੂਨੀਅਨ ਮੁਕਤਸਰ ਸਾਹਿਬ ਜੀ। ਤੇ ਮੈਂ ਦੱਸਣਾ ਚਾਹੁੰਦਾ ਕਿ 2-4 ਹੋ ਗਏ ਸਾਡੇ ਇੱਥੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਸੀਗੀਆਂ ਜੀ। ਸਵੇਰੇ ਸਬਜ਼ੀ ਮੰਡੀ ਦੇ ਵਿੱਚ ਰੇਹੜੀਆਂ ਵਾਲੇ ਤੇ ਆੜ੍ਹਤੀ ਆਉਂਦੇ ਸੁਬਾਹ ਤੇ ਅਣਪਛਾਤੇ ਵਿਅਕਤੀ ਲੁੱਟਾਂ ਖੋਹਾਂ ਕਰਦੇ ਸੀਗੇ ਜੀ। ਤੇ ਪਰਸੋਂ ਅਸੀਂ SHO ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀਗੇ, DSP ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਸੀ ਤੇ ਪਰਸੋਂ ਸਾਨੂੰ ਸਬਜ਼ੀ ਮੰਡੀ ਆ ਕੇ ਮਿਲੇ ਸੀਗੇ ਜੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ। 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ SHO ਸਾਹਿਬ ਨੇ ਜੀ ਉਹ ਬੰਦੇ ਚੱਕੇ ਆ ਜੀ। ਬੰਦੇ ਕੋਟਲੀ ਰੋਡ ਦੇ ਸੀਗੇ ਜੀ, ਤਿੰਨ ਚਾਰ ਬੰਦੇ ਜੀ, ਉਹ ਚੱਕ ਕੇ 24 ਘੰਟੇ ਦੇ ਅੰਦਰ ਅੰਦਰ ਪੇਸ਼ ਕੀਤੇ ਜੀ। ਜੋ ਕੁਛ ਉਹਨਾਂ ਨੇ ਲੁੱਟ ਖੋਹ ਕੀਤੀ, ਸਭ ਕੁਛ ਮੰਨਿਆ ਉਹਨਾਂ ਨੇ ਜੀ, ਮਤਲਬ ਪੁਲਿਸ ਪ੍ਰਸ਼ਾਸਨ ਦੇ ਮੂਹਰੇ ਜੀ। ਸਾਨੂੰ ਸਾਡੀ ਸਬਜ਼ੀ ਮੰਡੀ ਸਾਰੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਤੇ ਰੇਹੜੀ ਯੂਨੀਅਨ ਹੀ ਪੁਲਿਸ ਪ੍ਰਸ਼ਾਸਨ ਤੇ SHO ਸਾਹਿਬ, DSP ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਕਿ ਸਾਨੂੰ ਪੂਰੀ ਮਤਲਬ ਖੁਸ਼ੀ ਦੀ ਲਹਿਰ ਆ ਸਾਡੀ ਮੰਡੀ ਦੇ ਵਿੱਚ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ, ਇਹਨਾਂ ਨੂੰ ਅਰੈਸਟ ਕੀਤਾ, ਇਹਨਾਂ ਦੇ ਪਰਚਾ ਕੱਟਿਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਨਿਲ ਅਨੇਜਾ ਜੀ ਨਾਮ ਮੇਰਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ
ਸਬਜ਼ੀ ਮੰਡੀ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ ਜੀ, ਸਾਰੇ ਆੜ੍ਹਤੀ ਯੂਨੀਅਨ ਸਾਡੀ ਖੜੀ ਹੈ ਜੀ। ਪੁਲਿਸ ਪ੍ਰਸ਼ਾਸਨ ਦਾ ਇਹ ਹੈ ਵੀ ਸਾਡਾ ਨਾ ਪਿਛਲੇ 10-15 ਦਿਨਾਂ ਤੋਂ ਜੋ ਵੀ ਗਾਹਕ ਆਉਂਦੇ ਆ, ਸਵੇਰ 4 ਵਜੇ ਸਾਡੀ ਮੰਡੀ ਸ਼ੁਰੂ ਹੋ ਜਾਂਦੀ ਹੈ, 4 ਤੋਂ 6 ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਸੀਗੀਆਂ। ਹਥਿਆਰ ਵਿਖਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਸੀ, ਗਰੀਬ ਬੰਦਿਆਂ ਤੋਂ ਮੋਬਾਈਲ ਲੁੱਟੇ ਜਾ ਰਹੇ ਸੀ, ਕਿਸੇ ਤੋਂ 5000, ਕਿਸੇ ਤੋਂ 10,000, ਕਿਸੇ ਤੋਂ 20,000, ਸੱਟਾਂ ਵੀ ਮਾਰ ਕੇ ਗਏ ਆ ਬੰਦਿਆਂ ਦੇ।
ਪੁਲਿਸ ਨੇ ਐਕਸ਼ਨ ਕੀਤਾ, ਉਹਦੇ ਬਾਰੇ?
ਹਾਂ, ਮੈਂ ਤੁਹਾਨੂੰ ਦੱਸ, ਪੁਲਿਸ ਨੇ ਐਕਸ਼ਨ ਕੀਤਾ। ਅਸੀਂ ਉੱਥੇ ਪਰਸੋਂ ਸਬਜ਼ੀ ਮੰਡੀ ਵਿਖੇ ਇਕੱਠੇ ਹੋਏ ਸੀ ਸਾਰੇ, ਮੀਟਿੰਗ ਬੁਲਾਈ ਸੀ। ਅਸੀਂ DSP ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਸਾਡੇ 5 ਮਿੰਟ ਦੇ ਵਿੱਚ SHO ਸਾਹਿਬ ਨੂੰ ਮੰਡੀ ਭੇਜਿਆ। ਪੁਲਿਸ ਪ੍ਰਸ਼ਾਸਨ ਨੇ 24 ਘੰਟਿਆਂ ਦੇ ਵਿੱਚ ਵਿੱਚ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ, ਬੰਦੇ ਟਰੇਸ ਕੀਤੇ ਆ। ਅਸੀਂ ਪੁਲਿਸ ਪ੍ਰਸ਼ਾਸਨ ਦਾ, DSP ਸਾਹਿਬ ਦਾ ਤੇ SHO ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਜਤਾਉਂਦੇ ਹਾਂ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਲੁੱਟ ਖੋਹ ਹੋਊਗੀ। ਧੰਨਵਾਦ।
ਆ ਜਾਓ ਡੀਐਸਪੀ।
ਜਿਹੜੇ ਸਾਰੇ ਜਣੇ ਅੱਗੇ।
ਇੱਕ ਮਿੰਟ, ਆਪਾਂ ਪੁੱਛਾਂਗੇ ਲਾਣਾ ਸਾਰਿਆਂ ਨੂੰ ਵੀ।
ਹਾਂਜੀ, ਰੈਡੀ ਹੈ ਜੀ।
ਜੀ ਸਰ। ਸਰ, ਕੀ ਮਾਮਲਾ ਹੈ ਜੀ?
ਪੁਰਾਣੀ ਦਾਣਾ ਮੰਡੀ ਦੇ ਨਜ਼ਦੀਕ ਸਵੇਰੇ ਸਬਜ਼ੀ ਦੇ ਵਪਾਰੀਆਂ ਦੀ ਲੁੱਟ ਖੋਹ ਕਰਨ ਵਾਲਾ ਇੱਕ ਗਰੋਹ ਅਸੀਂ ਗ੍ਰਿਫਤਾਰ ਕੀਤਾ, ਜਿਸ 'ਚ ਤਿੰਨ ਜਣੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਨੇ ਕਿ ਮਿਤੀ 24 ਤਰੀਕ ਨੂੰ ਅਤੇ 25 ਤਰੀਕ ਨੂੰ ਵੱਖ-ਵੱਖ ਲੋਕਾਂ ਕੋਲੋਂ ਪੈਸੇ ਤੇ ਮੋਬਾਈਲ ਖੋਏ ਸੀ ਹਥਿਆਰਾਂ ਦੀ ਨੋਕ ਤੇ। ਤੇ ਇਸ 'ਚ ਅਸੀਂ FIR number 79 ਮਿਤੀ 1/5/24 ਅੰਡਰ ਸੈਕਸ਼ਨ 379 B ਤੇ 34 IPC ਦਰਜ ਰਜਿਸਟਰ ਕੀਤਾ ਤੇ ਤਿੰਨ ਦੋਸ਼ੀ ਇਸ 'ਚ ਗ੍ਰਿਫਤਾਰ ਕੀਤੇ ਨੇ, ਜੋ ਕਿ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ ਆ।
ਸਰ, ਪਹਿਲਾਂ ਵੀ ਕੋਈ ਮੁਕੱਦਮੇ 'ਚ ਇਨਵੋਲਵ?
ਹਾਂਜੀ, ਇਹਨਾਂ ਤੇ ਜਿਹੜਾ ਜਾਰਜ ਮਸੀਹ ਹੈ, ਇਹਦੇ ਤੇ 7 ਮੁਕੱਦਮੇ ਦਰਜ ਨੇ ਜੀ, ਤੇ ਜਿਹੜਾ ਸੁਖਦੇਵ ਸਿੰਘ ਹੈ, ਇਹਦੇ ਤੇ 3 ਮੁਕੱਦਮੇ ਨੇ, ਤੇ ਹੈਪੀ ਕੁਮਾਰ ਹੈ ਜਿਹੜਾ, ਇਹਦੇ ਤੇ ਫਿਲਹਾਲ ਕੋਈ ਮੁਕੱਦਮਾ ਨਹੀਂ ਦਰਜ ਸੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਦਾਣਾ ਮੰਡੀ ਦੇ ਨੇੜੇ ਹੀ, ਪੁਰਾਣੀ ਦਾਣਾ ਮੰਡੀ ਦੇ ਨੇੜੇ ਹੀ ਰਹਿਣ ਵਾਲੇ ਨੇ ਇਹ, ਕੋਟਲੀ ਰੋਡ ਦੇ। ਤੇ ਤਿੰਨਾਂ ਦਾ ਇਹ ਗਰੋਹ ਸੀਗਾ। ਇਹ ਸਵੇਰੇ ਸਵੇਰੇ ਜਿਹੜੇ ਸਬਜ਼ੀ ਦੇ ਵਪਾਰੀ ਮੰਡੀ 'ਚ ਸਬਜ਼ੀ ਖਰੀਦਣ ਜਾਂਦੇ ਸੀ, ਉਹਨਾਂ ਤੋਂ ਇਹ ਹਥਿਆਰਾਂ ਦੀ ਨੋਕ ਤੇ ਪੈਸੇ ਅਤੇ ਮੋਬਾਈਲ ਵਗੈਰਾ ਖੋਹ ਕਰਦੇ ਸੀ।
ਸਰ, ਇਹ ਕਿੰਨੇ